ਦੇ ਉੱਤੇ।
ਦੇਖੋ, ਇਹ ਸਰਕਾਰ ਦਾ ਬਹੁਤ ਵਧੀਆ ਉਪਰਾਲਾ ਹੈ ਕਿ ਲੋਕ ਸੰਪਰਕ, ਕਿਉਂਕਿ ਕਈ ਵਾਰੀ ਸਾਡੀਆਂ ਭੈਣਾਂ, ਸਾਡੇ ਵੀਰ, ਉਹਨਾਂ ਦੇ ਮਨ ਦੇ ਵਿੱਚ ਇੱਕ ਡਰ ਬੈਠਿਆ ਹੁੰਦਾ ਕਿ ਥਾਣੇ ਨਹੀਂ ਜਾਣਾ ਜਾਂ ਇੱਧਰ ਨਹੀਂ ਜਾਣਾ। ਜਿਹੜੀਆਂ ਜਿਹੜੀਆਂ ਉਹਨਾਂ ਦੀਆਂ ਸਮੱਸਿਆਵਾਂ, ਇਹਨਾਂ ਨੂੰ ਅਸੀਂ ਨੇੜੇ ਕਰ ਰਹੇ ਹਾਂ। ਗਲੀਆਂ ਮੁਹੱਲਿਆਂ ਦੇ ਵਿੱਚ ਮੀਟਿੰਗ ਕਰਕੇ ਇਹਨਾਂ ਦਾ ਸੰਪਰਕ ਬਣਾ ਰਹੇ ਹਾਂ ਤਾਂ ਕਿ ਕਿਸੇ ਨੂੰ ਕੋਈ ਪ੍ਰੋਬਲਮ ਆਉਂਦੀ ਆ, ਇਹ ਐਸਐਚਓ ਸਾਹਿਬ ਨੂੰ, ਮੇਰੇ ਨਾਲ ਏਸੀਪੀ ਸਾਹਿਬ ਨੇ, ਐਸਐਚਓ ਸਾਹਿਬ ਨੇ ਤੇ ਚੌਂਕੀ ਇੰਚਾਰਜ ਨੇ, ਇਹਨਾਂ ਦੇ ਨਾਲ ਜਾ ਕੇ ਆਪਣਾ ਸੰਪਰਕ ਬਣਾਉਣ, ਇਹਨਾਂ ਦੀ ਨੇੜਤਾ ਪੈਦਾ ਕਰਦੇ ਆ। ਨਹੀਂ ਤਾਂ ਹਾਲਾਂ ਹੁੰਦਾ ਕੀ ਹੈ, ਜੇ ਸਾਨੂੰ ਕਦੇ ਕੋਈ ਪ੍ਰੋਬਲਮ ਆਉਂਦੀ ਆ, ਅਸੀਂ ਦੇਖਦੇ ਹਾਂ ਕੋਈ ਮੁਹੱਲੇ ਦਾ ਪ੍ਰਧਾਨ ਹੋਵੇ, ਅਸੀਂ ਉਹਦੇ ਨਾਲ ਥਾਣੇ ਜਾਵਾਂਗੇ ਜਾਂ ਚੌਂਕੀ ਜਾਵਾਂਗੇ। ਨਹੀਂ, ਸਿੱਧਾ ਜਿਹੜਾ ਗਰੀਬ ਆਦਮੀ ਵੀ ਸਿੱਧਾ ਜਾ ਕੇ ਇਹਨਾਂ ਕੋਲ ਜਾਏਗਾ, ਉਹ ਇਹਨਾਂ ਦਾ ਉਹ ਖਿੜੇ ਮੱਥੇ ਉਹਨਾਂ ਦੀ ਗੱਲ ਸੁਣਨਗੇ ਔਰ ਉਹਨਾਂ ਦਾ ਮੌਕੇ ਤੇ ਹੱਲ ਕਰਕੇ ਦੇਣਗੇ।
ਅਹ ਕੀ ਕਹੋਗੇ ਮੈਡਮ, ਹੁਣ ਤੱਕ ਕਿਸੇ ਨੇ ਕੋਈ ਸ਼ਿਕਾਇਤ ਵਗੈਰਾ ਦੱਸੀ ਹੈ ਵੀ ਕੀ ਸਾਡੀ ਸੁਣੀ ਨਹੀਂ ਗਈ ਜਾਂ ਕੁਝ ਵੀ ਹੈ, ਜਾਂ ਕਿਸੇ ਨੇ ਹੁਣ ਸ਼ਿਕਾਇਤ ਕੀਤੀ ਹੋਵੇ ਮੌਕੇ ਤੇ?
ਨਹੀਂ, ਸ਼ਿਕਾਇਤ ਕਿਸੇ ਨੇ ਨਹੀਂ ਕੀਤੀ। ਮਤਲਬ ਮੈਂ ਤੁਹਾਨੂੰ ਦੱਸਿਆ, ਜਿਵੇਂ ਹੁਣੇ ਹੀ ਇਹਨਾਂ ਦਾ ਮੋਟਰਸਾਈਕਲ, ਬੱਚਾ ਛੋਟਾ ਬੱਚਾ ਸੀ ਸੋਲਾਂ ਸਾਲ ਦਾ, ਉਹ ਮੋਟਰਸਾਈਕਲ ਤੇ ਹੂਟਰ ਲਾ ਕੇ ਇੱਥੇ ਪਹੁੰਚੇ ਉਹਨਾਂ ਦੇ ਮਾਂ-ਬਾਪ। ਹੂਟਰ ਲਾ ਕੇ ਉਹ ਗਲੀ ਦੇ ਵਿੱਚ ਹੂਟਰ ਚਲਾਉਂਦਾ ਸੀ ਤੇ ਬੋਲਦਾ ਵੀ ਸੀ ਸਪੀਕਰ ਦੇ ਵਿੱਚ। ਤੇ ਜਦੋਂ ਕਿਸੇ ਨੇ ਵੀਡੀਓ ਬਣਾ ਕੇ ਪਾਈ ਤਾਂ ਚੌਂਕੀ ਵਾਲਿਆਂ ਨੇ ਫਿਰ ਉਹਦਾ ਨੈਚੁਰਲੀ ਮੋਟਰਸਾਈਕਲ ਲੈ ਕੇ ਜਾਣਾ ਸੀ, ਲੈ ਕੇ ਗਏ ਤਾਂ ਉਹ ਫਿਰ ਡਰ ਗਿਆ। ਤੇ ਸੋ ਉਹਨਾਂ ਦੇ ਮੰਮੀ ਪਾਪਾ ਨੂੰ ਮੈਂ ਕਿਹਾ, ਉਹ ਮੇਰੇ ਕੋਲੇ ਆਏ, ਮੈਂ ਉਹਨਾਂ ਨੂੰ ਕਿਹਾ ਕੋਈ ਗੱਲ ਨਹੀਂ, ਮੈਂ ਚੌਂਕੀ ਫੋਨ ਕਰਦੀ ਹਾਂ, ਤੁਸੀਂ ਜਾਓ ਔਰ ਬੱਚੇ ਨੂੰ ਨਾਲ ਲੈ ਕੇ ਜਾਓ ਤਾਂ ਕਿ ਉੱਥੇ ਜਿਹੜੀ ਉਹਨੇ ਗਲਤੀ ਕੀਤੀ ਆ ਉੱਥੇ ਥੋੜ੍ਹੀ ਜਿਹੀ ਉਹਨੂੰ ਮਹਿਸੂਸ ਕਰਾ ਕੇ ਲਿਆਓ, ਤਾਂ ਕਿ ਛੋਟੇ ਬੱਚੇ ਅੱਗੇ ਤੋਂ ਨਾ ਵਾਹੀਕਲ ਲੈ ਕੇ ਜਾਣ, ਨਾ ਉਹ ਗਲਤੀ ਕਰਨ।
ਕਿਹੜੀ ਕਿਹੜੀ ਚੀਜ਼ਾਂ ਨੂੰ ਲੈ ਕੇ ਮੈਡਮ ਲੋਕਾਂ ਨੂੰ ਅਵੇਅਰ ਕੀਤਾ ਗਿਆ?
ਦੇਖੋ, ਨਸ਼ੇ ਦੇ ਉੱਪਰ ਵੀ ਅੱਜ ਅਸੀਂ ਗੱਲ ਕੀਤੀ ਹੈ ਕਿ ਦੇਖੋ, ਡਰਨ ਵਾਲੀ ਗੱਲ ਨਹੀਂ ਹੈ। ਚੌਂਕੀ ਇੰਚਾਰਜ ਸਾਹਿਬ ਦੀ ਡਿਊਟੀ ਹੈ ਇਹ ਨਸ਼ਾ ਬੰਦ ਕਰਨਾ, ਨਾਲ ਮੇਰੀ ਹਲਕਾ ਦੇ ਵਿੱਚ ਮੈਂ ਵੀ ਨੁਮਾਇੰਦਗੀ ਕਰਦੀ ਹਾਂ, ਨਾਲ ਮੇਰੀ ਵੀ ਜ਼ਿੰਮੇਵਾਰੀ ਆ, ਨਾਲ ਏਸੀਪੀ ਵੀ ਖੜੇ ਆ। ਲੇਕਿਨ ਜਿੱਥੇ ਜਿੱਥੇ ਨਸ਼ਾ ਵਿਕਦਾ, ਮੈਂ ਤੁਹਾਡੇ ਮੀਡੀਆ ਦੇ ਜ਼ਰੀਏ ਕਹਿੰਦੀ ਹਾਂ ਵੀ ਮੈਂ ਆਪਣੇ ਹਲਕੇ ਦੇ ਵਿੱਚ ਨਸ਼ਾ ਵਿਕਣ ਨਹੀਂ ਦੇਣਾ। ਤੁਹਾਨੂੰ ਪਤਾ ਪਹਿਲਾਂ ਬਹੁਤ ਸਾਰੇ ਲੋਕ ਜਿਹੜੇ ਨਸ਼ਾ ਵੇਚਦੇ ਸੀ ਤੇ ਅੱਜ ਉਹ ਜੇਲ੍ਹਾਂ 'ਚ ਨੇ।
ਆਖਰ ਵਿੱਚ ਮੈਡਮ ਲੋਕਾਂ ਨੂੰ ਕੀ ਮੈਸੇਜ ਦੇਣਾ?
ਦੇਖੋ, ਲੋਕਾਂ ਨੂੰ ਮੈਂ ਇਹੀ ਮੈਸੇਜ ਦੇਣਾ ਚਾਹੁੰਦੀ ਹਾਂ ਵੀ ਡਰਨ ਦੀ ਲੋੜ ਨਹੀਂ, ਘਬਰਾਉਣ ਦੀ ਲੋੜ ਨਹੀਂ, ਅਫਸਰਾਂ ਦੇ ਨਾਲ ਸੰਪਰਕ ਬਣਾਉਣ ਦੀ ਜ਼ਰੂਰਤ ਹੈ।